ਵਾਹਿਗੁਰੂ, ਸਭ ਕੁਝ ਆਪਣੇ ਆਪ ਹੋ ਰਿਹਾ ਹੈ। ਸੋ ਜਿਵੇਂ ਗੋਬਰ ਹੁੰਦਾ, ਵਿੱਚੋਂ ਹੀ ਕੀੜਾ ਪੈਦਾ ਹੁੰਦਾ ਹੈ, ਮਿੱਟੀ ਬਣਾ ਦਿੰਦਾ ਹੈ। ਇਹ ਪੰਜਾਂ ਤੱਤਾਂ ਨੇ ਪੰਜਾਂ ਤੱਤਾਂ ਨਾਲ ਮਿਲਣਾ ਸੀ। ਜੋਤ ਸਰੂਪ ਨੇ ਜੋਤ ਨਾਲ ਮਿਲਣਾ ਸੀ। ਜੁੜਿਆ ਹੋਇਆ ਜੋਗੀ ਹੈ। ਸੋ ਭੋਗੀ ਕੌਣ ਹੈ? ਜੇ ਪਸ਼ੂ ਜਾਨਵਰ ਹਨ, ਜੋ ਪਸ਼ੂ ਜਾਨਵਰ ਬੱਚੇ ਪਾਲ ਕੇ ਚਲੇ ਗਏ, ਅਸੀਂ ਵੀ ਬੱਚੇ ਪਾਲ ਕੇ ਚਲੇ ਗਏ, ਸਾਡੇ ਤੇ ਉਹਨਾਂ 'ਚ ਕੀ ਫਰਕ ਹੈ? ਸੋ ਇਹ ਸਮਝਣਾ ਪਏਗਾ। ਸੋ ਪਸ਼ੂ ਜਾਨਵਰ ਉਹ ਝੂਠ ਬੋਲ ਸਕਦੇ ਹਨ? ਨਹੀਂ। ਉਹ ਕੋਈ ਖੋਜ ਕਰ ਸਕਦੇ ਹਨ? ਠੀਕ ਹੈ, ਪਰਮੇਸ਼ਰ ਨੇ ਉਹਨਾਂ ਨੂੰ ਜੁਗਤਾਂ ਬਖਸ਼ੀਆਂ ਹਨ। ਉਹ ਕੋਈ ਕੇਸ ਨਹੀਂ ਕਰਦੇ ਕਿਸੇ ਤੇ, ਆਪ ਚੱਲਦੇ ਹਨ। ਹਾਲਾਤ, ਇਹ ਹਾਲਾਤਾਂ ਤੇ ਕਾਬੂ ਨਹੀਂ ਅਸੀਂ ਕਰ ਸਕਦੇ। ਸੋ ਇਹ ਤੇਰਾ ਭਾਣਾ ਮੀਠਾ ਲਾਗੇ, ਇਹ ਮੰਨਣਾ ਪਏਗਾ। ਜੋ ਹੋ ਰਿਹਾ, ਕੋਈ ਹਵਾ ਹੈ ਜਾਂ ਦੁਸ਼ਮਣ ਥੋੜਾ ਘੱਟ ਕਰੇਗਾ। ਇਹ ਜੰਗ ਵਾਸਤੇ ਵਿਉਂਤਬੰਦੀ ਕਰਨੀ ਪਏਗੀ, ਰਾਜਨੀਤੀ, ਇਹ ਵੀਰ ਆਸਣ ਲਾਣਾ ਪਏਗਾ। ਕਹਿੰਦੇ ਚਾਲੀ ਸਿੰਘ ਨੇ ਮੁੱਠੀ ਭਰ, ਹੱਥੋਂ ਹੱਥੀ ਫੜ ਲਓ। ਇਹ ਗੜੀ ਦੇ ਕਿਲੇ 'ਚ, ਇਹ ਕੱਚੀ ਗੜੀ 'ਚ ਕਹਿੰਦੇ ਹੱਥੋਂ ਹੱਥੀ ਫੜ ਲਓ। ਸੋ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਦੋ ਜਣੇ ਪਹਿਰੇਦਾਰ ਹੋ ਜਾਓ। ਸੋ ਪੰਜ ਜਣੇ ਪੰਜ ਪੰਜ ਜਥੇ ਬਣਾ ਕੇ ਗੁੰਮਟਾਂ ਚ ਅੰਦਰੋਂ ਅੰਦਰੋਂ ਹੀ ਮੋਰਚੇ ਸੰਭਾਲੇ ਗਏ। ਸੋ ਕਹਿੰਦੇ ਕੱਲੇ ਕੱਲੇ ਨੇ ਆਉਣਾ ਹੈ ਨਾ, ਤੀਰ ਕੱਸ ਲਏ, ਕੱਲੇ ਕੱਲੇ ਪੌੜੀ ਤੋਂ ਚੜ੍ਹਨਾ ਹੈ ਨਾ। ਕੀਰਤਨ ਸੋਹਲੇ ਪੜ੍ਹੇ ਗਏ ਜੋ ਬੜੇ ਹੰਕਾਰੀ ਜਰਨੈਲ ਸੀ। ਕਿਸੇ ਨੇ ਜਿਹੜਾ ਆਉਂਦਾ ਹੈ, ਕੀਰਤਨ ਸੋਹਲਾ ਪੜ੍ਹਿਆ ਜਾ ਰਿਹਾ ਹੈ। ਸੋ ਸਾਰੇ ਮੋਰਚੇ ਮੱਲੇ ਗਏ, ਸਤਾਈ ਜਣਿਆਂ ਨੇ ਮੋਰਚੇ ਮੱਲੇ, ਪੰਜ ਜਣੇ ਇਹ ਦਰਵਾਜ਼ੇ ਅੱਗੇ ਹੋ ਗਏ, ਦੋ ਜਣੇ ਮੇਨ ਦਰਵਾਜ਼ੇ ਤੇ ਹੋ ਗਏ। ਸੋ ਉਹ ਕੋਈ ਵੀ ਹਿੰਮਤ ਕਰਦਾ ਨਹੀਂ। ਸੋ ਇਹ ਮੌਤ ਅੱਗੇ ਬਹੁਤ ਔਖਾ ਹੈ, ਗੱਲਾਂ ਕਰਨੀਆਂ ਸੌਖੀਆਂ ਹਨ। ਇਹ ਜਿਹਾ ਬੀਜੈ ਸੋ ਲੁਨੈ, ਕਰਮਾ ਸੰਦੜਾ ਖੇਤ। ਇਹ ਸਰੀਰ 'ਚ ਕਰਮ ਬੀਜੇ ਜਾਣਗੇ। ਜਿਹਾ ਬੀਜੈ ਸੋ ਲੁਨੈ, ਮੱਥੇ ਜੋ ਲਿਖਿਆਸ। ਸੋ ਆਪਣੇ ਮੱਥੇ ਦੇ ਲੇਖ, ਸਿਰ ਦੇ ਲੇਖ ਪੜ੍ਹਨੇ ਪੈਣਗੇ। ਹੈਂ, ਸਿਰ 'ਚ ਲੇਖ ਲਿਖੇ ਹੁੰਦੇ। ਹਾਂ, ਇੱਥੇ ਸੋਚ ਹੈ, ਇੱਥੇ ਸਭ ਕੁਛ ਹੈ, ਇੱਥੇ ਘੜਿਆ ਜਾਂਦਾ ਹੈ ਮਤ ਬੁੱਧ। ਸੋ ਪਸ਼ੂ ਕੋਈ ਖੋਜ ਕਰ ਸਕਦੇ ਹਨ ਨਵੀਂ? ਅੱਜ ਆਨੰਦ ਲੈ ਰਹੇ ਹਾਂ, ਵਿਗਿਆਨ ਨੇ, ਸਾਇੰਸ ਨੇ ਸਾਨੂੰ ਸੁੱਖ ਦਿੱਤੇ, ਪਰ ਇਹ ਥੋੜ੍ਹੇ ਚਿਰ ਲਈ ਹਨ, ਰੁੱਖ ਦੀ ਛਾਇਆ ਵਾਂਗੂ ਹਨ। ਸੋ ਇਹ ਅਰਦਾਸ ਹਮਾਰੀ ਸੁਆਮੀ ਵਿਸਰ ਨਾਹੀ ਸੁਖ ਦਾਤੇ। ਸੁੱਖ ਦੇਣ ਵਾਲਾ ਦਾਤਾ ਜਿਹਨੇ ਇੱਕੋ ਵਾਰੀ ਭੰਡਾਰੇ ਸਾਰੇ ਪਾਏ ਹਨ। ਕੀ ਕੱਢਣਾ ਹੈ? ਹੌਲੀ ਹੌਲੀ ਜਿਉਂ-ਜਿਉਂ ਸਮਝ ਆਉਂਦੀ ਹੈ, ਪਹਿਲਾ ਖੋਜੀ ਹੋਣਾ ਜਿਹਨੇ ਝੋਪੜੀ ਬਣਾਈ। ਪਹਿਲੋਂ ਅਸੀਂ ਰੁੱਖਾਂ ਥੱਲੇ ਆਪਣੇ ਬਚਾਵ ਲਈ, ਸਰਦੀ ਗਰਮੀ ਲਈ ਲੱਕੜਾਂ ਨੂੰ ਅੱਗ ਬਾਲ ਕੇ ਟਾਈਮ ਪਾਸ ਕਰਦੇ ਸੀ। ਹੌਲੀ ਹੌਲੀ ਇਹ ਵਾਂਸਾਂ ਨਾਲ ਅੱਗ ਪੈਦਾ ਹੋਈ, ਜੰਗਲ ਸੜ ਗਿਆ। ਸੋ ਇਹ ਸੜਿਆ ਹੋਇਆ ਮਾਸ ਸਾਨੂੰ ਚੰਗਾ ਲੱਗਾ, ਖਾਧਾ। ਹੌਲੀ ਹੌਲੀ ਫਿਰ ਅਸੀਂ ਕਾਨਿਆਂ ਦਾ, ਇਹ ਲੱਕੜਾਂ ਦੇ ਸਤੀਰ ਬਣਾ ਕੇ ਘਰ ਬਣਾਏ, ਫੱਟੇ ਲਾ ਕੇ ਆਪਣੇ ਕੱਚੇ ਘਰ ਬਣਾਏ। ਸਿੱਖ ਕੱਚੇ ਸੀ, ਘਰ ਕੱਚੇ ਸੀ, ਸਿੱਖ ਪੱਕੇ ਸੀ। ਅੱਜ ਘਰ ਪੱਕੇ ਹੋ ਗਏ, ਅਸੀਂ ਸਿੱਖ ਕੱਚੇ ਹਾਂ। ਸਿੱਖ ਵਿਰਲੇ ਹਨ ਜੋ ਸਿੱਖਿਆ ਲੈਂਦੇ ਹਨ। ਸੋ ਬਾਹਰੋਂ ਘਰ ਨੂੰ ਆਉਣਾ ਪਏਗਾ। ਇਹ ਲੇਲੇ ਨੂੰ ਭੇਡ ਚੁੰਘ ਰਹੀ ਹੈ। ਸੋ ਕੀ ਕਰਨਾ ਪਏਗਾ? ਗਿਆਨ ਮਨ ਨੂੰ ਸਮਝਾਉਣ ਲਈ ਥੋੜ੍ਹਾ ਜਿਹਾ ਹੀ ਹੈ। ਮਾਤਾ ਮਤ, ਪਿਤਾ ਸੰਤੋਖ। ਸੋ ਇੰਨੇ ਗਿਆਨ ਬਹੁਤ ਹੈ। ਵੇਖਣਾ ਔਰ ਸੁਣਨਾ, ਇਹ ਦੋ ਸਰੋਤ ਹਨ, ਦੋ ਥੰਮਲੇ ਹਨ। ਇਹਦੇ ਤੇ ਸੰਸਾਰ ਖੜ੍ਹਾ ਹੈ। ਅਸੀਂ ਸੰਸਾਰ ਨੂੰ ਵੇਖਦੇ ਹਾਂ। ਸੋ ਜੇ ਮੈਂ ਕਿਸੇ ਦੇ ਰਸਗੁੱਲੇ ਕਿਸੇ ਨੂੰ ਖਵਾਏ ਨੇ, ਕਿਸੇ ਵੱਲੋਂ ਖਾ ਕੇ ਆਉਣਾ ਹੈ। ਕਿਸੇ ਨੂੰ ਨਿਉਂਦਰਾ ਪਾਇਆ, ਸ਼ਗਨ ਪਾਇਆ, ਫਿਰ ਆਪ ਵੀ ਲੈਣਾ ਹੈ। ਐਸਾ ਹੈ, ਅਸੀਂ ਵਪਾਰ ਚ ਲੱਗ ਗਏ। ਸੋ ਸੱਚ ਦੇ ਵਪਾਰੀ ਵਿਰਲੇ ਹਨ ਜੋ ਆਪਣੀ ਚਾਲ ਚੱਲਦੇ ਹਨ। ਸਭ ਤੋਂ ਆਪਣੇ ਆਪ ਨੂੰ ਮੈਂ ਜਾਣਦਾ ਹਾਂ। ਸੋ ਪਰਮੇਸ਼ਰ ਨਾਲ ਮਿਲ ਕੇ ਇਹ ਇਕਮਿਕਤਾ ਕਰਨੀ ਸੀ। ਇਹ ਵਿਛੜੀ ਹੋਏ ਮੇਲੇ ਤੋਂ, ਮਾਤਾ ਪਿਤਾ ਤੋਂ ਬੱਚਾ ਦੁੱਖ ਪਾਉਂਦਾ ਹੈ। ਸੋ ਡੱਡੂ ਵਾਲੀ ਬਿਰਤੀ ਐਸੀ ਪਾਣੀ 'ਚ, ਇਹ ਨਿੱਕੇ ਜਿਹੇ ਛੱਪੜ 'ਚ ਰਹਿਣ ਵਾਸਤੇ ਸਾਨੂੰ ਇਹ ਸੰਸਾਰ ਜਾਪਦਾ ਹੈ। ਕਹਿੰਦੇ ਸੰਸਾਰ ਬਹੁਤ ਗੰਦਾ ਸੰਸਾਰ ਹੈ। ਨਹੀਂ, ਬਹੁਤ ਕੁਛ ਹੈ ਇੱਥੇ। ਬਾਜ਼ਾਰ 'ਚ ਸਭ ਕੁਛ ਵਿਕਦਾ ਹੈ। ਜਿਹੜੀ ਚੀਜ਼ ਬਾਜ਼ਾਰ 'ਚ ਸਸਤੀ ਹੋ ਜਾਂਦੀ ਹੈ, ਜਿਹੜੀ ਨਹੀਂ ਵਿਕਦੀ ਉਹਦਾ ਢੇਰ ਲੱਗ ਜਾਂਦਾ ਹੈ। ਹੌਲੀ ਹੌਲੀ ਬਚਾ ਬਾਜ਼ਾਰ 'ਚੋਂ ਉਹ ਬੰਦ ਹੋ ਜਾਏਗੀ। ਅਸੀਂ ਅੱਜ ਇਹ ਤਿੰਨ ਮਾਤਾ ਸੀ। ਇਹ ਸਾਡੀ ਮਾਤਾ ਜਨਮ ਦੇਣ ਵਾਲੀ ਧਰਤੀ ਮਾਤਾ, ਗੁਰਬਾਣੀ ਵੀ ਜੋ ਕਥਾ ਵਿਚਾਰ ਹੈ ਮਾਤਾ ਵਾਂਗੂ ਸਮਝਾਉਂਦੀ ਹੈ। ਅੱਜ ਨੱਬੇ ਪਰਸੈਂਟ ਅਰਦਾਸਾਂ ਹੋ ਰਹੀਆਂ ਹਨ, ਵਿਦੇਸ਼ 'ਚ ਪੀਅਰ ਮਿਲ ਜੇ ਜੀ, ਵਿਦੇਸ਼ 'ਚ ਵੀਜ਼ਾ ਲੱਗ ਜੇ। ਇਹ ਮਾਤਾ ਉਡੀਕਦੀ ਰਹੀ, ਬੱਚੇ ਆਏਗਾ ਬਾਹਰੋਂ, ਮੈਂ ਉਹਦਾ ਵਿਆਹ ਕਰਾਂਗੀ, ਪੋਤਰੇ ਹੋਣਗੇ, ਪੋਤਰੀ ਹੋਏਗੀ, ਖੇਡਾਂਗੀ। ਵਿੱਚ ਹੀ ਆਸਾ ਲੈ ਕੇ ਚਲਾਣਾ ਕਰ ਗਈ। ਇਹ ਤਿੰਨ ਮਾਤਾ ਸੰਭਾਲੀਆਂ ਸੰਭਾਲਣੀਆਂ ਸੀ। ਸੋ ਜੋ ਸਾਡੇ ਕੰਨਾਂ 'ਚ ਪਾਇਆ ਗਿਆ, ਅਸੀਂ ਉਹੀ ਸਿੱਖਿਆ। ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਭੁੱਲਿਆ ਨਹੀਂ, ਅਸੀਂ ਭੁੱਲੇ ਹਾਂ। ਸੋ ਜੇ ਮੈਂ ਮਾਇਆ ਚਾਹੁੰਦਾ ਹਾਂ, ਦੂਸਰਾ ਵੀ ਮਾਇਆ ਚਾਹੁੰਦਾ ਹੈ। ਸੋ ਆਪਣੇ ਆਪ ਨੂੰ ਸੰਭਾਲਣਾ ਪਏਗਾ ਜੀ। ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ ਜੀ। ਅੰਦਰ ਹੀ ਇਹ ਸਰੀਰ 'ਚ ਹੀ ਹਨ ਸਾਰੇ, ਜਿਵੇਂ ਬ੍ਰਹਿਮੰਡ 'ਚ ਬਾਹਰ ਪਿੰਡੇ 'ਚ ਹੈ, ਇਹ ਸਰੀਰ 'ਚ ਸਾਰੇ ਰਤਨ ਪਏ ਹਨ। ਤੀਰਥ ਵੀ ਅੰਦਰ ਹੈ। ਸਭ ਕੁਝ ਜਪਣਾ ਔਰ ਜਪ ਕਰਨਾ ਬਹੁਤ ਫਰਕ ਹੈ। ਸੁਣਨਾ ਪਏਗਾ, ਫਿਰ ਨਿਰੰਕਾਰ ਦੇ ਦਰਸ਼ਨ ਹੋਣਗੇ। ਵੇਖਣਾ ਪਏਗਾ, ਇਹ ਸੰਸਾਰ ਦੇ ਹੋਣਗੇ। ਇਹ ਸੂਖਮ ਤੋਂ ਸੂਖਮ ਦੇਖ ਲੈਂਦੇ ਹਾਂ ਅੱਖਾਂ ਨਾਲ, ਹੋਰ ਜੰਤਰ ਬਣੇ ਹਨ। ਸੋ ਪਰਮੇਸ਼ਰ ਸੁਣਨ ਨਾਲ ਮਿਲੇਗਾ। ਇਹ ਪੌੜੀਆਂ ਚਾਲੀ ਚੜ੍ਹਨੀਆਂ ਪੈਣਗੀਆਂ, ਫਿਰ ਅੱਗੇ ਸੱਚਖੰਡ ਦਾ ਦਰਵਾਜ਼ਾ ਹੈ ਜੀ। ਸੋ ਦਰਵਾਜ਼ੇ ਤੇ ਜਾਣਾ ਪਏਗਾ, ਫਿਰ ਘਰ 'ਚ ਪ੍ਰਵੇਸ਼ ਹੋਏਗਾ। ਇਹ ਜੇ ਸਾਡਾ ਘਰ ਹੈ, ਉਹ ਘਰ ਨਹੀਂ, ਨਿਜ ਘਰ ਘਰ ਅੰਦਰ ਹੀ ਹੈ, ਇਹ ਅੰਦਰ ਹੀ ਹੈ। ਆਗਿਆ ਚੱਕਰ ਖੋਲ੍ਹਣਾ ਪਏਗਾ ਜੀ। ਆਰਾਮ ਕਰਨਾ, ਇਹ ਸੁੱਖ ਲੈਣਾ, ਪਰਮ ਸੁੱਖ। ਇਹ ਪੰਜ ਜੋ ਵੱਡੇ ਆਗਿਆ ਚੱਕਰ ਦੇ ਚੱਕਰ ਹਨ, ਇਹਨਾਂ ਨੂੰ ਖੋਲ੍ਹਣਾ ਪਏਗਾ। ਫਿਰ ਆਜ਼ਾਦ ਹੈ ਤੂੰ, ਆਜ਼ਾਦੀ, ਫਿਰ ਚੜ੍ਹਦੀ ਕਲਾ ਮਿਲੇਗੀ, ਆਨੰਦ ਮਿਲੇਗਾ ਜੋ ਕਿਸੇ ਕੀਮਤ ਤੇ ਨਹੀਂ ਉਤਰੇਗਾ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਔਰ ਗੁਰੂ ਬਖਸ਼ਣਹਾਰ ਹੈ। ਬਖਸ਼ ਲੈਣਾ, ਬਖਸ਼ ਲੈਣਾ ਜੀ। ਜੇ ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਣਾ ਪਏਗਾ ਜੀ। ਕਣਕ ਬੀਜ ਕੇ ਜੌਂ ਨਹੀਂ ਮਿਲਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।